ਫਿਕਰਦਾ ਸੁਰੋਜਲਾ ਬਾਈਪਾਸ ਤੇ ਟਿਪਰੇ ਤੇ ਟਰਾਲੀ ਦੀ ਪਿਆਨਾਗ ਟੱਕਰ ਹੋਣ ਦਾ मामला सामने आया हालांकि गनीमत ये रही कि इस हादसे ਦੇ ਵਿੱਚ ਕੋਈ ਵੀ ਜਾਨ ਨੂੰ ਨੁਕਸਾਨ ਨਾ ਹੋ ਪਚਾਰਿਆ ਹੈ ਹਾਲਾਂਕਿ ਮਾਮੂਲੀ ਸੱਟਾਂ ਜ਼ਰੂਰ ਲੱਗੀਆਂ ਨੇ ਤਾਂ ਜਿਨ੍ਹਾਂ ਨੂੰ ਕਿਸਾਨਕ ਸਿਵਲ ਹਸਪਤਲ ਦਾਖਲ ਕਰਵਾਇਆ ਗਿਆ ਹੈ ਪੁਲਿਸ ਪਾਸੋਂ ਮਿਲੀ ਜਾਣਕਾਰੀ ਦੇ ਮੁਤਾਬਕ ਇਸ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਕਸੂਰ ਕਿਸ ਦਾ ਸੀ ਤੇ ਦੋਸ਼ੀ ਪਾਏ ਜਾਣ ਵਾਲੇ ਵਿਅਕਤੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਨਾਲ ਹੀ ਉਹਨਾਂ ਕਿਹਾ ਹੈ ਕਿ ਜਲਦੀ ਸੜਕ ਨੂੰ ਵੀ ਸਾਫ਼ ਕਰਵਾ ਦਿੱਤਾ ਜਾਵੇਗਾ ਅਤੇ ਖੁਲਵਾ ਦਿੱਤਾ ਜਾਵੇਗਾ ਇਹ ਸਾਨੂੰ ਕਰੀਬ 8:30 ਵਜੇ ਤੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਹੋਦਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਦੇ ਨਾਲ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਉਹ ਇਹਨਾਂ ਨੂੰ ਸਿਵਲ ਹਸਪੀਟਲੋਂ ਇਹਨਾਂ ਨੂੰ ਟ੍ਰੀਟਮੈਂਟ ਇੰਦਾ ਕਰਾ ਦਿੱਤਾ ਤੇ ਹੁਣ ਦੋਨੇ ਧਿਰਾਂ ਨੂੰ ਬੁਲਾਇਆ ਆ ਥਾਣੇ ਦੇ ਆਈਓ ਬੁਲਾ ਕੇ ਹਵਾਲੇ ਕੀਤਾ ਆ ਧੁੰਨੇ ਤੇ ਰੱਥੇ ਆ ਚੁੱਕੇ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਹੈ ਕਾਰਵਾਈ ਹੁੰਦਾ ਤੇ ਕਰ ਕਰਕੇ ਤੇ ਰੋਡ ਜਿਹੜਾ ਹੈ ਇਹ ਆਪਾਂ ਹਾਈਟ ਹਾਈ ਡਰਾ ਬੁਲਾ ਲਿਆ ਹਾਈਵੇ ਵਾਲੇ ਨੈਸ਼ਨਲ ਹਾਈਵੇ ਨੂੰ ਤੇ ਬੁਲਾ ਕੇ ਤੇ ਰੋਡ ਜਿਹੜਾ ਹੈ ਜਲਦੀ ਹੀ ਚਲਾਇਆ ਜਾਏਗਾ ਤੇ ਉਹ ਜਿਹੜਾ ਇਹ ਸਮਾਨ ਹੈ ਇੱਥੇ ਜਿਹੜਾ ਇੰਨਾ ਡਿੱਗਿਆ ਆ ਇਹਨੂੰ ਹਟਾ ਕੇ ਹਾਈਡਰੇ ਨਾਲ ਟਰਾਲਾ ਜਿਹੜਾ ਇਹਨ ਦਾ ਸਹੀ ਕਰਵਾ ਕੇ ਉੱਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ ਤੇ ਰੋਡ ਜਿਹੜਾ ਥੋੜੇ ਦੇਰ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ ਸਰ ਕਿੰਨੇ ਕ ਵਜੇ ਨਾਲ ਲਗਭਗ ਹੋਇਆ ਹੈ ਇੱਕ ਕਰੀਬ ਸਵੇਰੇ 6:00 ਵਜੇ ਦੇ ਕਰੀਬ ਕਹਿ ਰਹੇ ਆ ਵੀ 6:00 ਵਜੇ ਦੇ ਲੱਗ ਛਾਗੇ ਹੋਇਆ ਏ ਸਰ ਇੱਕੋ ਜਿੱਤਰਾ ਕੀ ਵਨ ਵੇ ਰੋਡ ਹੈ ਤੇ ਇੱਕੋ ਰੂਟ ਤੇ ਚੱਲਦੇ ਪਏ ਦੋਵੇਂ ਹਾਂ ਸੇਮ ਹੀ ਏ ਯਾਰ ਇਹ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਸੀ ਅੱਗੇ ਅੰਬਰਸਲਵਾਰ ਨੂੰ ਜਾ ਰਹੇ ਸੀ ਮਟਾਲੇ ਸ਼ਾਹੇ ਜਾ ਰਹੇ ਸੀ ਅੱਛਾ ਦੋਨੇ ਇੱਕੋ ਸਾਈਡ ਨੂੰ ਜਾ ਰਹੇ ਇੱਕੋ ਸਾਈਡ ਤੋਂ ਆ ਰਹੇ ਤੇ ਇਹ ਕਿਸ ਤਰ੍ਹਾਂ ਹੋ ਬਲੇ ਇੱਕ ਦੂਜੇ ਨਾਲ ਇਹ ਜਿਹੜਾ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ ਹੁਣ ਦੇ ਕਹਿਣ ਮੁਤਾਬਿਕ ਵੀ ਜਿਹੜਾ ਪਿਛੋਂ ਜਿਹੜਾ ਟਿਪਰ ਵਾਲਾ ਆਇਆ ਉਹਨੇ ਪਿਛੋਂ ਉਹਨਾਂ ਨੂੰ ਹਿੱਟ ਕੀਤਾ ਏ ਤੇ ਜਿਹਦੇ ਕਰਕੇ ਦੋ ਠੀਕ ਹੈ ਤੇ ਸਰ ਹੁਣ ਬੰਦੀ ਕਾਰਵਾਈ ਮੌਕੇ ਤੇ ਬੰਦੀ ਕਾਰਵਾਈ ਹੈ ਥਾਣਾ ਤਿਬੜ ਤੋਂ ਆਈ ਹੋਏ ਨੇ ਉਹਨਾਂ ਦੇ ਹਵਾਲੇ ਕੀਤਾ ਹੈ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ ਜਿੱਦਾਂ ਵੀ ਹਿੰਦਾ ਹੁੰਦਾ ਹੈ ਅੱਗੇ ਕਾਰਵਾਈ ਕਰਕੇ ਅਮਲ ਚ ਲਿਆਂਦੀ ਜਾਏਗੀ ਜਾਨੀ ਨੁਕਸਾਨ ਕੋਈ ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ ਤੇ ਸੱਟਾਂ ਜਿਆਦਾ ਕਿਤੇ ਲੱਗੀਆਂ ਨੇ ਸੱਟਾਂ ਦੋਨਾਂ ਪਹੀਆਂ ਤੇ ਨੋਰਮਲੀ ਕੋਈ ਜਿਆਦਾ ਸੱਟਾਂ ਨਹੀਂ ਲੱਗੀਆਂ ਜਿਆਦਾ ਸੱਟਾਂ ਨਹੀਂ ਨੋਰਮਲੀ ਬਸ ਬਚਾਈ ਰਿਹਾ ਬਚਾਈ ਰਿਹਾ ਬਸ ਐ ਵੀ ਰੋਡ ਬਲੌਕ ਹੈ ਜਲਦੀ ਖੋਲਾ ਦਿੱਤਾ ਜਾਏਗਾ